ਜਦੋਂ ਸੌ ਫੀਸੈਂਟਰ ਸਹੀ ਹੈ ਕੱਲੇ ਤੁਹਾਡੇ ਨਹੀਂ ਸਾਰੇ ਪੰਜਾਬ ਦੀ ਲੋੜ ਇਹ ਲੜ ਨਹੀਂ ਕਰ ਸਕਦਾ ਵਿੱਚ ਬੇਨਤੀ ਸਾਡੇ ਹੱਥ ਜੋੜ ਕੇ ਸਿਰਫ ਇੰਨੀ ਕਿ ਵੀ ਸੰਘਰਸ਼ ਵੀ ਤਾਂ ਹੀ ਚੱਲਣਾ ਹੈ ਜੇ ਜੀ ਸੀ ਲੀਡਰ ਰਹੂਗਾ ਜੀ ਲੀਡਰ ਰਹੂਗਾ ਸਾਡੀ ਸਿਰ ਬੇਨਤੀ ਇਹ ਨਹੀਂ ਹੈ ਵੀ ਸੰਘਰਸ਼ ਇਸ ਤੁਹਾਡੇ ਸੰਘਰਸ਼ ਦੇ ਵਿੱਚ ਸਾਰੀ ਦੀ ਸਾਰੀ ਸਰਕਾਰ ਤੁਹਾਡੇ ਨਾਲ ਹੈ ਸਾਰੀ ਦੀ ਸਾਰੀ ਪਾਰਟੀ ਤੁਹਾਡੇ ਨਾਲ ਹੈ ਸਾਰਾ ਪੰਜਾਬ ਤੁਹਾਡੇ ਨਾਲ ਹੈ ਪਹਿਲਾਂ ਵੀ ਜਦੋਂ ਸ਼ੁਰੂ ਕਰਨਾ ਸੀਗਾ ਆਪਾਂ ਉਦੋਂ ਵੀ ਚਲੋ ਸਰਕਾਰ ਨੇ ਸੀਐਮ ਸਾਹਿਬ ਨੇ ਕਈ ਵਾਰੀ ਕੇਂਦਰ ਦੇ ਵਜ਼ੀਰ ਬੁਲਾਏ ਮੀਟਿੰਗਾਂ ਹੋਣੀਆਂ ਠੀਕ ਹੈ ਨਾ ਠੀਕ ਹੈ ਅਮਦ ਕੰਨਾ ਤੇ ਜੋ ਨਹੀਂ ਸਰਕਾਰੀ ਹੈਗੀ ਪਰ ਫਿਰ ਵੀ ਸੇਧ ਦੇ ਤਹਾਂ ਰੱਖਣਾ ਜੀ ਤੁਹਾਨੂੰ ਜਿੰਨੇ ਦਿਨ ਹੋ ਗਏ ਹੋਰ ਕੁਝ ਨਹੀਂ ਚਲੋ ਅਸੀਂ ਇੰਨੀ ਕਹਦੇ ਹੈਗੇ ਵੀ ਤੁਸੀਂ ਜਿਹੜਾ ਆਪਦਾ ਆ ਨਿਸ਼ਾਨ ਨਿਸ਼ਾਨ ਐਮਰਗੈਂਸੀ ਉਹ ਛਡੋਸੀ ਨਹੀਂ ਕਦੇ ਹੈਗੇ ਪਰ ਏਟਲੀਸਟ ਸਿਹਤ ਲਈ ਜਿੰਨਾ ਕਿ ਜ਼ਰੂਰੀ ਹੈ ਚਾਹੇ ਡ੍ਰਿਪ ਨਾਲ ਹੀ ਜਿਹੜਾ ਹੈਗਾ ਪੁਸ਼ਤੰਦਰ ਜਾਵੇ ਨਾ ਜੀ ਉਹ ਬੇਨਤੀ ਕਰਤੀ ਇੱਥੇ ਕਰ ਦਿੰਦੇ ਆ ਜੀ ਅਸੀਂ ਇੱਥੇ ਸਾਰੇ ਇੰਟਰਵਿਊ ਕਰ ਆ ਆ ਐਗਰੀਕਲਚਰ ਮੰਤਰੀ ਜੀ ਨੇ ਠੀਕ ਹੈ ਜੀ ਇਹ ਲੱਗੇ ਹੋਏ ਨੇ ਡਾਕਟਰ ਸਾਹਿਬ ਨੂੰ ਅਸੀਂ ਲੈ ਕੇ ਆਇਆ ਠੀਕ ਹੈ ਜੀ ਸਾਰੀ ਦੀ ਸਾਰੀ ਕੈਬਨਿਟ ਆਈ ਹੈ ਤੁਹਾਡੇ ਕੋਲ ਧਾਲੀਵਾਲ ਸਾਹਿਬ ਹੁਣੀ ਸ਼ਹਿਰੀ ਜੀ ਹੁਣੀ ਸਾਰੇ ਮੰਤਰੀ ਆਏ ਨੇ ਸਾਰੀ ਪਾਰਟੀ ਆਈ ਹੈ ਆਹੀ ਬੇਨਤੀ ਹੈ ਜੀ ਦੇਖੋ ਸਿਹਤ ਸੰਘਰਸ਼ 1000% ਸਹੀ ਹੈ ਨਾਲ ਆ ਤੁਹਾਡੇ ਅੜਾਂਗੇ ਭੜਾਂਗੇ ਲੜਾਂਗੇ ਸਾਰਾ ਕੁਝ ਕਰਾਂਗੇ ਸੈਂਟਰ ਨਾਲ ਪਰ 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 ਐ ਨਾ ਕਰ ਲੀਏ ਵੀ ਆਪਾਂ ਜੀ ਸਿੱਧਾ ਨੁਕਸਾਨ ਕਰ ਲਿਆ ਤੇ ਫਿਰ ਇੰਜਣ ਮੇਣਾ ਤਾਂ ਡੱਬੇ ਵੀ ਕੁਝ ਨਹੀਂ ਕਰ ਸਕਦੇ ਜੀ ਆ ਜਿਹੜੀ ਇੰਨੀ ਹਜ਼ਾਰਾਂ ਲੱਖਾਂ ਲੋਕ ਤੁਹਾਡੇ ਨਾਲ ਜੁੜੇ ਹੋਏ ਨੇ ਠੀਕ ਹੈ ਜੀ ਉਹ ਵੀ ਵਿਚਾਰੇ ਕੀ ਕਰ ਪਾਉਣਗੇ ਇਹ ਪੂਰੇ ਇੰਜਨ ਹੀ ਨਾ ਤਗੜਾ ਰਿਹਾ ਸਿਰਫ ਔਰ ਸਿਰਫ ਬੇਨਤੀ ਇੰਨੀ ਆ ਬਾਕੀ ਸਾਰਾ ਤੁਸੀਂ ਆਪ ਦਾ ਕੰਟੀਨਿਊ ਕਰੋ ਅਸੀਂ ਨਹੀਂ ਕਹਿੰਦੇ ਹੈਗੇ ਪਰ ਚਾਹੇ ਸਿਰਫ ਡ੍ਰਿਪ ਦੇ ਜ਼ਰੀਏ ਹੀ ਤਾਂ ਕਿ ਸੇ ਦੇ ਅੰਦਰਲੇ ਛਰੀ ਦੇ ਅੰਦਰਲੇ ਆਰਗਨਸ ਦਾ ਨੁਕਸਾਨ ਨਾ ਹੋਵੇ ਉਨੀ ਕੁ ਬੇਨਤੀ ਲੱਗਿਆ ਹੈ ਤੁਹਾਡੇ ਕੋਲ ਹੈ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਮੰਤਰੀ ਜੀ ਸਵਾਲ ਲੈਣੀ ਹੈ ਜਿੰਦਾ ਰਹਿਣ ਦਾ ਸਵਾਗਤ ਜੀ ਸਵਾਲ ਇਹ ਹੈ ਕਿ ਇੱਕ ਨਜ਼ਰ ਹੈ ਟਾਇਰ ਬੱਦ ਰਹਾ ਹੈ ਦੇਸ਼ ਦਾ ਬੱਦ ਪੀਲਾ ਥਲੇ ਥਲੇ ਸਾਈਲੈਂਟ ਅੱਜ ਜੀ ਇਹਨਾਂ ਇਸ ਬੀਨ ਕੋਡ ਦੀ ਕਮੇਟੀ ਨੇ ਰਿਪੋਰਟ ਦਿੱਤੀ ਹੈ